ਕਹਿੰਦਾ ਹੱਸ ਲਾ, ਗਾ ਲਾ, ਮੌਜ ਮਨਾ ਲੈ, ਇਹ ਦਿਨ ਰੋਜ਼ ਰੋਜ਼ ਨਹੀਂ ਆਉਣੇ। ਆਹ ਦੇਖੋ ਦੋਸਤੋ, ਅੱਜ ਸਾਡੇ ਸ਼ੇਰਪੁਰ ਚ ਨਾ ਮੇਲਾ ਹੈ ਆਪਣੇ ਲੁਹਾਰ ਵੀਰਾਂ ਦਾ, ਜਿਨ੍ਹਾਂ ਨੂੰ ਆਪਾਂ ਗੱਡੀਆਂ ਵਾਲੇ ਕਹਿ ਦਿੰਦੇ ਆ। ਤੇ ਇਹ ਹਰ ਸਾਲ ਸਾਡੇ ਪਿੰਡ ਸ਼ੇਰਪੁਰ ਦੇ ਵਿੱਚ ਇਹ ਮੇਲਾ ਲੱਗਦਾ। ਤੇ ਆਹ ਦੇਖੋ ਕਿੰਨੇ ਆਨੰਦ ਦੇ ਨਾਲ ਆਪਣੀ ਜਿਹੜੀ ਲਾਈਫ ਆ ਉਹ ਇੰਜੋਏ ਕਰ ਰਹੇ ਨੇ, ਖੁਸ਼ ਨੇ ਸਾਰੇ ਦੇ ਸਾਰੇ, ਖੁਸ਼ੀਆਂ ਖੇੜਿਆਂ ਦੇ ਵਿੱਚ ਆਪਣੀ ਜਿਹੜੀ ਲਾਈਫ ਆ ਉਹਨੂੰ ਇੰਜੋਏ ਕਰ ਰਹੇ ਨੇ। ਇੱਥੋਂ ਸਿੱਖਿਆ ਜਾ ਸਕਦਾ ਕਿ ਆਪਾਂ ਪੈਸੇ ਦੀ ਦੌੜ ਦੇ ਵਿੱਚ ਇੰਨਾ ਭੱਜ ਲਏ, ਪੈਸੇ ਪਿੱਛੇ ਇੰਨਾ ਭੱਜ ਲਏ, ਆਪਾਂ ਆਪਣੇ ਸੱਭਿਆਚਾਰ ਨੂੰ ਭੁੱਲ ਚੁੱਕੇ ਹਾਂ, ਆਪਾਂ ਆਪਣੇ ਰਿਸ਼ਤੇ ਨਾਤਿਆਂ ਨੂੰ ਭੁੱਲ ਚੁੱਕੇ ਹਾਂ, ਮਾਵਾਂ ਭੈਣਾਂ ਨੂੰ ਭੁੱਲ ਚੁੱਕੇ ਹਾਂ। ਸੋ ਦੋਸਤੋ ਦੇਖ ਲਓ, ਇਹ ਮੇਲਾ ਤੇ ਪਿਛਲੇ ਤਿੰਨ ਦਿਨਾਂ ਤੋਂ ਇੱਥੇ ਰੈਗੂਲਰ ਚੱਲ ਰਿਹਾ ਤੇ ਇਹ ਲੋਕ ਆਪਣੇ wirsa ਦੇ ਨਾਲ ਜੁੜੇ ਹੋਏ ਨੇ ਤੇ ਇਹ ਲੋਕ ਵਧਾਈ ਦੇ ਪਾਤਰ ਨੇ।